ਸਰੋਸਰ ਲੰਗੀ 16 ਜੁਲਾਈ ਨੂੰ ਖਾਣਾ ਹਾਜੀਪੁਰ ਵਿੱਚ ਇੱਕ ਾਤਲਾ ਮਸੂਲ ਹੋਈ ਸੀ ਜੋ ਅਵਨ ਕੁਮਾਰ ਸ਼ਰਲੋਕ ਜਿਹੜਾ ਪ੍ਰੇਮ ਕੁਮਾਰ ਰਿਸ਼ਮੀ ਕਲੋਨੀ ਹਾਜੀਪੁਰਾ ਰਹਿਣ ਵਾਲਾ ਇਹਨੇ ਦੱਸਿਆ ਸੀ ਵੀ ਜਿਹੜੀ ਉਹਦੀ ਉੱਥੇ ਦੁਕਾਨ ਆ ਜੋ ਕਰਿਆਨੇ ਦੀ ਸੀ ਉਹਦੇ ਨਾਲ ਦੋ ਤਿੰਨ ਹੋਰ ਦੁਕਾਨਾਂ ਆ ਉਹਦੇ ਸ਼ਟਰ ਚੋਰੀ ਜਿਹੜੀ ਉਪਰ ਤੋਂ ਚੱਕ ਕੇ ਤੋੜ ਕੇ ਤੇ ਚੋਰੀ ਕੀਤੀ ਗਈ ਸੀ ਉਸ ਤੋਂ ਇਲਾਵਾ ਉਸੇ ਦਿਨ ਜਿਹੜੀ ਇੱਕ ਅੱਗੇ ਆ ਕੇ ਟੈਪੂ ਟਾਇਬਲਾ ਦਾ ਉਹਦਾ ਨੰਬਰ ਹੈਗਾ ਪੀਪੀ07 ਤੇ ਪੀਪੀ1 ਆ ਪੀਪੀ1 388 ਸੀ ਉਹ ਵੀ ਚੋਰੀ ਹੋਈ ਪਾਈ ਗਈ ਸੀ ਜੋ ਇਸ ਮੁਕੱਦਮਾ ਦਰਜ ਕੀਤਾ ਗਿਆ ਇਹਦੇ ਵਿੱਚ ਮੁਕੱਦਮਾ ਦਰਜ ਕਰਕੇ ਮੁਕੱਦਮੇ ਦੀ ਤਤਕੀਸ਼ ਇਹ ਮੁਖ ਅਫਸਰ ਸਰ ਹਰ ਪ੍ਰੈਂਸਰ ਬੈਠੇ ਆ ਇਹਨੇ ਸ਼ੁਰੂ ਕੀਤੀ ਨਾਲ ਟੀਮਾਂ ਲਈਆਂ ਜਿਹੜਾ ਸੀਸੀਟੀਵੀ ਕੈਮਰੇ ਨੂੰ ਫੋਲੋ ਸ਼ੁਰੂ ਕਰਨਾ ਕੀਤਾ ਇਹ ਲਗਾਤਾਰ ਇਥੋਂ ਸੀਸੀਟੀਵੀ ਕੈਮਰੇ ਨੂੰ ਫੋਲੋ ਕਰਦੇ ਕਰਦੇ ਜੰਮੂ ਚਲੇ ਗਏ ਜੰਮੂ ਜਾ ਕੇ ਉੱਥੇ ਨਹੀਂ ਉਸ ਜਗ੍ਹਾ ਤੱਕ ਜਿੱਥੇ ਤੱਕ ਜਿਹਨਾਂ ਨੂੰ ਸੀਸੀਟੀਵੀ ਦੇ ਵਿੱਚ ਉਹ ਜਿਹੜੀ ਟੈਂਪੂ ਟ੍ਰੈਵਰ ਉਹਨੂੰ ਇੱਕ ਕਾਰ ਆਟੋ ਫੋਲੋ ਕਰ ਰਹੀ ਸੀ ਉਹ ਜਾਂਚੀ ਮਿਲੀ ਉੱਥੇ ਜਾ ਕੇ ਫਿਰ ਇਹਨੇ ਆਪਣੀ ਹਿਊਮਨ ਇੰਟੈਲੀਜੈਂਸ ਜਿਹੜੀ ਆ ਟੈਕਨੀਕਲ ਇੰਟੈਲੀਜੈਂਸ ਉਹਨਾਂ ਨਾਲ ਕੰਮ ਤੋਂ ਬਾਅਦ ਉੱਥੇ ਜਿਹੜਾ ਉਹ ਟੈਂਪੂ ਟ੍ਰੈਵਰ ਬਰਾਮਦ ਕੀਤੀ ਜੋ ਦੁਕਾਨਾਂ ਚੋਂ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਕੀਤਾ ਤੇ ਉਹਦੇ ਵਿੱਚ ਯਾਨੀ ਇੱਕ ਦੋਸ਼ੀ ਜਿਹੜਾ ਆ ਜਿਹਦਾ ਨਾਂ ਹੈਗਾ ਆ জাফর জাফর ਹਸੈਲ ਪੁੱਤਰ ਅਬਦੁੱਲਾ ਬਾਠੀ ਕੋਟੜਾ ਪਟ ਪਲਾਨ ਠਾਲਾ ਧਰਾਲ ਜਿਲ੍ਹਾ ਜੋੜੀ ਨੂੰ ਗ੍ਰਿਫਤਾਰ ਕਰ ਲਿਆ ਉਹ ਜਿਹੜੀ ਟੈਂਪੂ ਟਰੈਵਲ ਚੋਰੀ ਹੋਈ ਸੀ ਜੋ ਢੋਗਾ ਸੀ ਜਿਹੜੀ ਚੋਰੀ ਚ ਵਰਤੀ ਗਈ ਉਹਨੂੰ ਰਿਕਵਰ ਕਰ ਲਿਆ ਜੋ ਦੁਕਾਨਾਂ ਚੋਂ ਸਾਮਾਨ ਹੋਇਆ ਸੀ ਉਹਨੂੰ ਰਿਕਵਰ ਕਰ ਲਿਆ ਦੋਸ਼ੀ ਹੋਣ ਜਿਹੜਾ ਪੁਲਿਸ ਰਿਮਾਂਡ ਤੇ ਹੈਗਾ ਪੁੱਛਗਿੱਛ ਕਰਕੇ ਜਿਹੜੇ ਉਹਦੇ ਨਾਲ ਦੇ ਸਾਥੀ ਆ ਉਹਨਾਂ ਨੂੰ ਲੋਕਮੇਟ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਇਹ ਵਿਅਕਤੀ ਦੀ ਸਟੇਟ ਸੀਟ ਹੈ ਜਾਂ ਵੈਸੇ ਇਹ ਤੱਕ ਤਾਂ ਇਹ ਜੀ ਪੁਰਾਣੇ ਚੋਰੀ ਦੇ ਇਹਨਾਂ ਤੋਂ ਇਲਜ਼ਾਮ ਹੈਗੇ ਆ ਉਹ ਸਾਰਾ ਰਿਕਾਰਡਿੰਗ ਪੜਤਾਲ ਕਰ ਰਹੇ ਆ